ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੁਰਜੰਟ ਕੋਲ ਪਹੁੰਚ ਚੁੱਕੇ ਹਾਂ ਜੀ। ਗੁਰਜੰਟ ਸਿੰਘ ਵਪਾਰੀ, ਪਿੰਡ ਬਾਕੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਤਿੰਨ ਝੋਟੇ ਸੇਲ ਆ ਬਾਈ ਕੋਲ, ਇੱਕ ਨਾਲ ਤੋਕੜ ਗੱਭਣ, ਦੋ ਤਾਜ਼ੀ ਸੂਈਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਗੁਰਜੰਟ ਵਪਾਰੀ ਹੁਣ।
ਬਸ ਮਾੜੇ ਮੋੜੇ ਵਪਾਰੀ ਅਸੀਂ, ਨਿੱਕੇ।
ਮਾੜੇ ਮੋਟੇ ਕਿਉਂ?
ਨਿੱਕੇ ਵਪਾਰੀ ਅਸੀਂ ਤੇ।
ਸੁਰਖੀਆਂ ਬਣਾ ਤੁਹਾਡਾ ਪੂਰਾ।
ਮਸਾਂ ਕਿਤੇ ਵੀਡੀਓ ਆਏ ਜੇ।
ਲੈ ਲੈ, ਦੱਸ।
ਮਾਲ ਵਿਕ ਜਾਂਦਾ ਸੰਦੀਪ ਵੀਰ, ਇੱਕ ਦੋ ਲਿਆਈ ਦੀਆਂ ਚੰਗੀਆਂ, ਤੈਨੂੰ
ਨਾ, ਨਾ, ਚਲੋ, ਚਲੋ, ਵਧੀਆ, ਵਧੀਆ।
ਹੋਰ ਸੁਣਾਓ? ਸਭ ਤੋਂ ਪਹਿਲਾਂ ਤੇ Sandeep dairy farm channel ਵੇਖਣ ਵਾਲੇ ਵੀਰਾਂ ਤੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵਧੀਆ ਵੀਰ ਮੇਰੇ ਕਮੈਂਟ ਕਰਿਆ ਕਰੋ। ਅੱਵਲ ਤੇ ਜਿਨ੍ਹਾਂ ਮਾੜੇ ਕਰਨੇ ਉਹਨਾਂ ਨੂੰ ਧੰਨਵਾਦ।
<laughs>
ਕਿਉਂਕਿ ਕਹਿ ਕੁਝ ਨਹੀਂ ਸਕਦੇ ਆਪਾਂ।
ਜਾ, ਜਾ।
ਤੇ ਕਰੀਏ ਵਧੀਆ।
ਹੋਰ ਹਾਂ, ਆਜੋ ਫਿਰ। ਮੀਣੀ ਲੱਗੀ ਐ?
ਸੰਦੀਪ ਵੀਰ ਜੀ, ਆ ਮੀਣੀ ਅੱਵਲ ਤੇ ਸੂਰਜ ਇਹਨਾਂ ਨੂੰ ਆਪਾਂ ਹੀ ਵਿਖਾਇਆ ਵਾ, ਜੋ ਜੰਮੀਆਂ।
ਹਾਂ।
ਅੰਦਰੋਂ ਡੇਅਰੀ ਜੰਮੀਆਂ ਲਈਆਂ ਵਾ, ਡੇਅਰੀ ਕਿਸੇ ਨੇ ਵੇਚਤੀ ਆ। ਆ ਚੌਗੀ ਝੋਟੀ ਆ ਪਹਿਲਣ। ਅੱਛਾ। ਮੀਣੀ, ਦੋਵੇਂ ਸਿੰਗ ਹਿਲਦੇ।
ਠੀਕ ਆ।
ਹਾਂਜੀ।
ਤੇ ਗੁਰਜੰਟ, ਬੱਚਾ ਨੇ ਕਿਹੜਾ?
ਬੱਚਾ ਦਾ ਵਿਖਾ ਦੇ ਮਾੜਾ ਸੰਦੀਪ ਵੀਰ, ਆ ਕੱਟੀ ਆ ਇਹਦੀ।
ਆ ਵੱਡੀ?
ਇੱਕੇ ਦਿਨ ਹੀ ਸੂਈਆਂ ਦੋਵੇਂ।
ਆਹਾ।
ਆ ਨਿੱਕੀ ਨਿੱਕੀ ਇਹ ਕੱਟਾ।
ਕੱਟੀ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨਾਂ ਨੂੰ 12 12, 13 3 ਦਿਨ ਹੋ ਗਏ ਸੰਦੀਪ ਵੀਰ।
ਹਾਂ, ਕਿੱਡਾ ਸੋਹਣਾ ਥਣ ਲੇਵਾ ਤੇ ਦੋਵੇਂ ਸਿੰਗ
ਹਿਲਦੇ ਆ। ਦੋਵੇਂ ਸਿੰਗ ਹਿਲਦੇ।
ਹਾਂ, ਠੀਕ ਆ। ਨਹੀਂ, ਠੀਕ ਆ।
ਹਾਂ।
ਚੰਗੀ ਝੋਟੀ ਆ ਨਾ।
ਹਾਂ।
ਵਾਲ ਵੂਲ ਲਾਹ ਹੀ ਦਿੱਤੇ ਸਾਰੇ ਪਿੱਛੋਂ, ਨਹੀਂ?
ਵਾਲ ਤੈਨੂੰ ਪਤਾ ਫਿਰ ਡੇਅਰੀ ਵਾਲੇ ਧੁੱਪ ਨਹੀਂ ਵੇਖੀ ਆ, ਸੂਰਜ ਅੱਜ
ਮੈਂ ਵੇਖਿਆ ਉਹਨਾਂ ਦਾ ਹਿਸਾਬ ਕਿਤਾਬ।
ਹਾਂ।
ਅੰਦਰ ਹੀ ਬੰਨ੍ਹੀਆਂ ਰਹਿੰਦੀਆਂ।
ਸੰਦੀਪ ਵੀਰ, ਇੱਕ ਨੰਬਰ ਸੰਦੀਪ ਵੀਰ, ਆਖਣ ਨੂੰ 12 ਕਿਲੋ ਵੀ ਆਖ ਦਈਏ ਭਾਵੇਂ।
ਚਵਾਈ ਚੂਈ ਕਿਵੇਂ ਆ?
ਦੁੱਧ ਜਿਹੜਾ ਕੱਟੀ ਤੋਂ ਬਿਲਕੁਲ ਪ੍ਰੋਪਰ ਕੰਡਾ ਵਾਲਾ ਆਵੇ ਕੋਈ, ਦੋ ਟਾਈਮ ਚੋ ਲੇ 10 ਕਿਲੋ।
10 ਕਿਲੋ ਦੁੱਧ ਹੈਗਾ।
ਥਣ ਵੇਖ ਕਿੱਦਾਂ ਪੀੜ੍ਹੀ ਦੇ ਪਾਵੇਂ ਵਰਗੇ ਲੱਗੇ।
ਥਣ ਬੜਾ ਜ਼ਬਰਦਸਤ ਲੱਗਾ। ਮੈਂਹ ਨਸਲ ਆ ਪੂਰੀ।
ਹਾਂਜੀ, ਹਾਂਜੀ।
ਰੰਗ ਹੁਣ ਲਾਲ ਜਿਹਾ ਹੋਇਆ ਪਿਆ। ਬਸ। ਪਰ ਝੋਟੀ ਦੀ ਨਸਲ ਆ ਪੂਰੀ।
ਵੀਰ, ਸੰਦੀਪ ਵੀਰ, ਧੁੱਪ ਲੱਗਣ ਡਿਆ ਵੀ ਹੁਣ ਬਸ 2-4 ਦਿਨ ਇਹਨਾਂ ਦਾ ਹੋ ਜਾਣਾ ਕਾਲੀਆਂ।
ਕਾਲੀ ਹੋ ਜਾਣਾ ਪੂਰੀ।
ਹਾਂ।
ਐ ਨੇੜੇ ਹੋ ਕੇ ਥਣ ਥੂਣ ਵਿਖਾ ਦੇ ਕਰਾਂ।
ਹਾਂ, ਲਾਗੇ ਮਾਰ ਦੇ, ਸੁੰਬਾ ਥਣ ਲੱਗਾ।
ਹਾਂਜੀ, ਬੋਲੋ।
ਦੇ ਦਈਏ ਸੰਦੀਪ ਵੀਰ 1.25 ਦੀ।
ਬਸ ਜਾਇਜ਼ ਹੀ ਕੰਮ, ਹਾਂ ਨਾ ਵਾਲੇ।
ਹਾਂ ਨਾ ਵਾਲੇ। 1.20 ਦੀ ਦੇ ਦਈਏ।
1.15 ਦੀ, ਜਾਣ ਦੇ।
ਜਾਣ ਦੇ।
ਬਸ 1 ਲੱਖ 15 ਹੈ, ਠੀਕ ਆ?
ਹਾਂ, ਠੀਕ ਹੈ, ਠੀਕ ਹੈ।
ਇਹ ਵੀ ਤਾਜ਼ੀ ਸੂਈ?
ਇਹ ਵੀ ਤਾਜ਼ੀ, ਇੱਕੇ ਦਿਨ ਹੀ ਸੂਈਆਂ ਸੰਦੀਪ ਵੀਰ।
ਆ ਵੀ ਦਿਖਾ ਦੇ।
ਹੈ ਵੀ ਦੋਵੇਂ ਭੈਣਾਂ ਭੈਣਾਂ।
ਅੱਛਾ।
ਇੱਕੇ ਮੈਨੀਆਂ ਦੇ।
ਲੈ, ਇਹ ਵੀ ਦਿਖਾ ਕਰਾਂ, ਬਹੁਤ ਸੋਹਣੀ ਝੋਟੀ ਇਹ ਵੀ।
ਇਹ ਸੰਦੀਪ ਵੀਰ ਆਖਣ ਨੂੰ ਮੈਂ ਪਹਿਲਾਂ ਆ ਰਹੀ, ਦੂਜਾ ਸੂਆ ਝੋਟੀ ਏ।
ਦੁੱਧ ਕਿੰਨਾ ਗੁਰਜੰਟ?
ਇਹ ਤਾਂ 12 ਕਿਲੋ ਕੰਡੇ ਵਾਲਾ, ਲੀਟਰ ਵਾਲਾ।
ਲੋ ਜੀ, 12 ਕਿਲੋ ਕੰਡੇ ਵਾਲਾ, ਉਹ ਵੀ ਲੀਟਰ ਵਾਲਾ।
ਹਾਂ।
ਕਰੋ ਚੈੱਕ, ਤਾਂ ਬਹੁਤ ਸੋਹਣੀ ਝੋਟੀ ਨਹੀਂ, ਠੀਕ ਆ ਫਿਰ।
ਏ ਚੋਣ ਚੋਣ ਇੱਕ ਨੰਬਰ ਸੰਦੀਪ ਵੀਰ।
ਸਿਰਾ ਸਿਰਾ ਗੱਲਬਾਤ ਆ। ਆ ਜਾਓ, ਆ ਜਾਓ, ਆ ਜਾਓ। ਨਹੀਂ, ਠੀਕ ਆ। ਕੱਟੀ ਮਗਰ ਇਹਦੇ ਵੀ?
ਇਹਦੇ ਮਗਰ ਕੱਟਾ।
ਅੱਛਾ, ਇਹਦੇ ਮਗਰ ਕੱਟਾ ਵਾ।
ਹਾਂ। ਵਿਖਾ ਇੱਕ ਵਾਰੀ ਲੇਵਾ ਲੂਵਾ।
ਐ ਦਿਖਾ ਦੇਣ। ਇਹ ਰੋਲਾ ਤਾਂ ਟੱਪਦੀਆਂ, ਹੁਣ ਇੱਕੋ ਪਾਸੇ ਬੱਧੀਆਂ ਰਹਿੰਦੀਆਂ ਸੀ।
ਬਸ ਅੰਦਰੋਂ ਵੇਖੀਆਂ ਨਹੀਂ, ਬਾਹਰ ਨਹੀਂ ਕੱਢੀਆਂ ਤੇ।
ਬਿਲਕੁਲ, ਬਿਲਕੁਲ।
ਹਾਂ।
ਲੈ ਜਾ। ਤੇ ਗੁਰਜੰਟ ਫਿਰ ਇਹਦਾ ਮੁੱਲ?
ਦੇ ਦਈਏ 1.20 ਦੀ ਇਹ ਵੀ?
ਇਹ ਵੀ ਨਹੀਂ, ਜਾਣ ਦੇ ਯਾਰ।
ਇੱਕ 15 ਧੱਕਾ ਹੀ।
ਉਹ ਜਾਣ ਦੇ, ਕੋਈ ਨਹੀਂ, ਚੱਲਣ ਦੇ ਹੁਣ।
ਜਾ ਜੇ ਤੂੰ ਕਹਿ ਤਾ ਤੇ 1.15 ਦੀ ਇਹ ਵੀ ਦੇ ਦਾਂਗੇ।
ਹਾਂ, ਚੱਲਣ ਦੇ।
ਆਹ ਸੰਦੀਪ ਵੀਰ ਅਰਜਨ ਕੁੰਗੜ ਦੀ ਆਪ।
ਅੱਛਾ।
ਝੋਟੀ।
ਹਾਂ।
ਬੰਦੇ ਚਲ ਗਏ ਕੈਨੇਡਾ, ਉਹਨਾਂ ਨੇ ਲਿਆਂਦੀ ਬੜੇ ਸ਼ੌਂਕ ਨਾਲ ਸੀ।
ਤੇ ਝੋਟੀ ਬਹੁਤ ਸੋਹਣੀ ਹੈ, ਬਿਲਕੁਲ ਜੈਡ ਬਲੈਕ ਹੈ ਨਾ।
ਗਾੜੀ ਸਿਕੰਦਰ ਦਾ ਟੀਕਾ ਭਰਿਆ।
ਹਾਂ।
4.5 ਮਹੀਨੇ ਚੈੱਕ ਪਾਸ, ਆਪਣੇ ਤੋਂ ਵੀਡੀਓ ਪਈ ਪ੍ਰੋਪਰ ਸਾਰਾ ਕੁਝ। ਮਗਰ ਕੱਟਾ ਇਹਦਾ ਦਿਖਾ ਦੇ ਮਾੜਾ ਜਿਹਾ ਕਰੀ।
ਅੱਛਾ, ਦੁੱਧ ਹੈਗਾ ਕਿ ਨਹੀਂ?
5 ਕਿਲੋ, 6 ਕਿਲੋ 5 ਦੀ ਗਰੰਟੀ ਦਵਾਂਗੇ।
ਆਹ ਕੱਟਾ।
ਆਹ ਕੱਟਾ ਨਾਲ 15,000 ਵਾਲੇ ਕੱਟਾ ਹੀ ਆ ਮਗਰ।
ਤੇ ਹੁਣ ਦੂਜਾ ਸੂਆ ਸੂਣੀ ਹੈ ਨਾ?
ਦੂਜਾ ਸੂਆ ਸੂਣੀ ਹੈ, ਛਿੱਗੀ।
ਛੇ ਦੰਦ ਆ।
ਹਾਂ, ਵਿਖਾ ਦਿੰਦੇ ਆਪਾਂ।
ਹਾਂ, ਬਹੁਤ ਸੋਹਣੀ ਝੋਟੀ ਹੈ।
ਲਾਗੇ ਖਲੋ ਦੇ ਵੇਖ ਨੇ ਕਿੱਡੀ ਝੋਟੀ ਆ।
ਬਹੁਤ ਕੱਦ ਕਾਠ ਵਾਲੀ ਝੋਟੀ ਆ। ਠੀਕ ਆ।
1.80 ਦੀ ਲਿਆਏ ਬੰਦੇ।
ਅੱਛਾ।
ਆਪ ਜਾ ਕੇ ਜੀਂਦ ਤੋਂ।
ਠੀਕ ਆ।
ਹਾਂ।
ਚੰਗੀ ਚੰਗੀ ਝੋਟੀ, ਕੱਦ ਕਾਠ ਵਾਲੀ ਆ। ਆ ਜਾ ਗੁਰਜੰਟ।
ਆਪਾਂ ਵਿਖਾ ਵੀ ਦਿੰਦੇ ਇੱਧਰ ਛੇ ਦੰਦ।
ਨਹੀਂ, ਛੇ ਦੰਦ, ਹਾਂ।
ਕੰਨੀਆਂ ਖਲੋਤੀਆਂ।
ਠੀਕ ਆ, ਛੇ ਦੰਦ ਹੀ ਆ।
ਵੇ ਬਿਊਟੀ ਵੇ।
ਮੈਂ ਨਸਲ ਬਹੁਤ ਝੋਟੀ ਦੇ। ਮਾਲੀ ਪਤਾ ਕਿੱਡਾ ਟੌਪ ਦਾ।
ਗਾੜੀ ਸਿਕੰਦਰ ਦਾ ਟੀਕਾ ਭਰਿਆ ਜੀ।
ਸਾਰੀ ਭੈਣ ਵੇਲੇ ਸਾਰਾ ਉਹਨੇ ਨਸਲ ਸੁਧਾਰ ਉਹਨੇ ਕਰਤਾ।
ਬੱਚੇ ਦਾ ਫੁੱਲ ਕਰਦੀ, ਦੋਵੇਂ ਟਾਈਮ ਚੋ ਲੋ ਭਾਵੇਂ ਇੱਕ ਟਾਈਮ ਚੋ ਲੋ।
ਹਾਂ, ਬੱਚੇ ਦਾ ਹਨਾ।
ਹਾਂਜੀ।
ਚਲੋ, ਇਹਦਾ ਫਿਰ ਮੁੱਲ?
ਨਹੀਂ ਵੀਰੇ, ਜਾਇਜ਼ ਹੀ ਦੇ ਦਈਏ।
ਜੈ ਜੀ।
1.10 ਦੀ ਦੇ ਦਈਏ ਝੋਟੀ।
ਕਰਦੇ ਯਾਰ ਫੁੱਲ ਮਾਨ। ਪੰਜ ਹੀ ਜਾਣ।
ਇੱਕ ਪੰਜ ਦੀ ਦੇਣਾ, 500 ਰੁਪਇਆ ਛੋੜ।
ਚਲੋ, 500।
ਹਾਂਜੀ।
ਚਲੋ। ਤੇ ਲੋ ਜੀ, ਤਿੰਨ ਝੋਟੀਆਂ ਸੇਲ ਆ ਤੇ ਬਹੁਤ ਸੋਹਣਾ ਰੇਟ ਕੀਤਾ ਵੀਰ ਨੇ। ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ। ਬਹੁਤ ਸੋਹਣੀ ਝੋਟੀ ਆ, ਦੋਵੇਂ ਸਿੰਗ ਹਿਲਦੇ ਨਾਲੇ। ਚਲੋ ਡੇਅਰੀ ਪਰ ਲਾਲ ਜੇ ਪਿੰਡਾ ਆ ਜਾਣਾ, ਬਾਕੀ ਹੁਣ ਦਿਨ ਦੁਨ ਲੱਗਣ ਲੱਗ ਜਾਣੇ ਆ। ਤੇ
ਪਿੰਡ ਆਪਣਾ ਸੰਦੀਪ ਵੀਰ ਜੀ ਬਾਕੀਪੁਰ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਮੇਰਾ ਗੁਰਜੰਟ ਸਿੰਘ, ਨੰਬਰ ਆਪਣਾ ਹੈਗਾ 9501177779। ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ।
ਸਤਿ ਸ੍ਰੀ ਅਕਾਲ।